ਅਨੋਖੀ ਜਿਹੜੀ ਆ ਉਹ ਗੱਡੀ ਦੇਖਣ ਨੂੰ ਇੱਥੇ ਮਿਲ ਰਹੀ ਆ ਸੜਕ ਦੇ ਉੱਤੇ, ਤੇ ਉਹ ਜਿਹੜੀ ਆ ਗੱਡੀ ਆ ਉਹਦੇ ਉੱਤੇ ਲਿਖਿਆ ਹੈ ਹੈਲਪ ਐਮਰਜੈਂਸੀ, ਪਰ ਇਹ ਮੈਨੂੰ ਲੱਗਦੀ ਨਹੀਂ ਕਿ ਕੋਈ ਸਰਕਾਰੀ ਗੱਡੀ ਆ, ਕੋਈ ਪ੍ਰਾਈਵੇਟ ਗੱਡੀ ਲੱਗ ਰਹੀ ਆ। ਤੇ ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਆ ਹੈਲਪ ਹਾਈਵੇ ਐਮਰਜੈਂਸੀ ਜਿਹੜਾ ਇੱਕ ਨੰਬਰ। ਹਾਂਜੀ, ਕੀ ਨਾ ਵੀਰ ਜੀ?
ਹਾਂਜੀ, ਮੇਰਾ ਨਾਮ ਜੀ ਅਮਨਦੀਪ ਢਿੱਲੋਂ।
ਤੇ ਮੈਂ ਦੇਖ ਰਿਹਾ ਤਾਂ ਇੱਕ ਜਿਹੜੀ ਇਹ ਨਾ ਸਰਕਾਰੀ ਗੱਡੀ ਆ ਤੇ ਨਾ ਹੀ ਇਹ ਕਿਸੇ ਮਤਲਬ ਲੱਗਦਾ ਵੀ ਇਹ ਅ, ਕੋਈ ਕਿਸੇ ਵੱਲੋਂ ਜਿਹੜੀ ਇਹ ਸੇਵਾ ਅ, ਚੱਲ ਰਹੀ ਆ ਜਾਂ ਪੰਜਾਬ ਦੇ ਵਿੱਚ, ਤੇ ਇਸ ਗੱਡੀ ਦਾ ਕੀ ਮਕਸਦ ਆ?
ਇਹ ਜੀ ਅਸੀਂ ਇੱਕ ਐਮਰਜੈਂਸੀ ਰੈਸਕਿਊ ਸਰਵਿਸ ਸਟਾਰਟ ਕੀਤੀ ਹੈ ਪੰਜਾਬ ਦੇ ਵਿੱਚ, ਜਿਹੜੀ ਚੌਵੀ ਘੰਟੇ ਉਪਲਬਧ ਹੈਗੀ ਆ।
ਹੂੰ।
ਤੇ ਅਸੀਂ ਕੰਮ ਕਰਦੇ ਪਏ ਆ ਤਰਨ ਤਾਰਨ ਤੋਂ ਪੰਜਾਹ ਕਿਲੋਮੀਟਰ ਦੇ ਵਿੱਚ। ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਆ, ਉਹਦੇ ਵਿੱਚ ਅਸੀਂ ਵਿਕਟਮ ਦੀ ਹੈਲਪ ਕਰਦੇ ਆ। ਜਿੱਦਾਂ ਅਸੀਂ ਟੂਲ ਲੈ ਕੇ ਆਉਂਦੇ ਅਮਰੀਕਾ ਤੋਂ, ਬਾਹਰੋਂ ਲੈ ਕੇ ਆਉਂਦੇ ਆ ਜਾਜ਼ ਆਫ ਲਾਈਫ, ਉਹ ਹੈਲਪ ਕਰਦੇ ਆ ਲੋਕਾਂ ਨੂੰ ਕਿ ਜਿਹੜੇ ਮਲਬੇ ਦੇ ਵਿੱਚ, ਲੋਹੇ ਦੇ ਵਿੱਚ ਜਿਹੜੇ ਫਸੇ ਆ, ਗੱਡੀ ਨੂੰ ਚੱਕਣਾ, ਕੱਟਣਾ, ਵੱਢਣਾ ਤੇ ਬੰਦੇ ਨੂੰ ਬਾਹਰ ਕੱਢ ਕੇ ਦਿੱਤਾ ਜਾਵੇ ਤੇ ਛੇਤੀ ਛੇਤੀ ਉਹਨੂੰ ਐਮਰਜੈਂਸੀ ਕੇਅਰ ਮਿਲਦੀ ਜਾਵੇ ਤੇ ਉਹਨੂੰ ਹਸਪੀਟਲ ਪਹੁੰਚਾਇਆ ਜਾਵੇ।
ਤੇ ਕਿੰਨਾ ਟਾਈਮ ਹੋ ਗਿਆ ਜਿਹੜਾ ਸਰਵਿਸ ਚੱਲਦੀ ਨੂੰ?
ਇਹ ਸਰਵਿਸ ਸਟਾਰਟ ਕੀਤੀ ਨੂੰ ਦੋ ਹਜ਼ਾਰ ਬਾਈ ਤੋਂ ਸਟਾਰਟ ਕੀਤੀ ਸੀ, ਸਾਡਾ ਪ੍ਰੋਜੈਕਟ ਸਟਾਰਟ ਹੋਇਆ। ਇਸ ਇਹ ਸਭ ਤੋਂ ਪਹਿਲਾ ਪ੍ਰੋਜੈਕਟ, ਪਾਇਲਟ ਪ੍ਰੋਜੈਕਟ ਹੈਗਾ ਪੰਜਾਬ ਲਈ, ਪਰ ਇਨ ਸਰਵਿਸ ਸਾਨੂੰ ਇੱਕ ਸਾਲ ਹੋ ਗਿਆ ਵਾ, ਜਿਹਦੇ ਵਿੱਚ ਅਸੀਂ ਓਵਰ ਡੇਢ ਸੌ ਐਕਸੀਡੈਂਟ ਕਵਰ ਕੀਤਾ ਵਾ।
ਇਹ ਫ੍ਰੀ ਸਰਵਿਸ ਬਿਲਕੁਲ?
ਹਾਂਜੀ, ਇਹ ਜਿਹੜੀ ਸਰਵਿਸ ਹੈ ਐਬਸੋਲੂਟਲੀ ਫ੍ਰੀ ਐਮਰਜੈਂਸੀ ਸਰਵਿਸ ਅਸੀਂ ਪ੍ਰੋਵਾਈਡ ਕਰਦੇ ਹਾਂ ਵਿਕਟਮ ਲਈ।
ਹੂੰ। ਇਹਦੇ ਵੈਸੇ ਸਰਕਾਰੀ ਗੱਡੀਆਂ ਜਿਹੜੀਆਂ ਹੁੰਦੀਆਂ ਉਹ ਕਰਦੀਆਂ ਇਹ, ਤੇ ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ ਕਿ ਇਹ ਪ੍ਰਾਈਵੇਟ ਜਿਹੜੀ ਸੰਸਥਾ ਖੋਲੀ ਜਾਵੇ?
ਅ, ਹਾਂਜੀ, ਮੇਰਾ ਜਿਹੜਾ ਬ੍ਰਦਰ ਦੀ, ਕਜ਼ਨ ਬ੍ਰਦਰ ਦੀ ਡੈਥ ਹੋਈ ਸੀ ਦੋ ਹਜ਼ਾਰ ਅਠਾਰਾਂ ਦੇ ਐਕਸੀਡੈਂਟ ਦੇ ਦੌਰਾਨ, ਤੇ ਮੈਂ ਚਾਹੁੰਦਾ ਵਾਂ ਕਿ ਕੋਈ ਨਾ ਕੋਈ ਸੇਵਾ ਇਦਾਂ ਦੀ ਲੈ ਕੇ ਆਈ ਜਾਵੇ ਕਿ ਜਿਹੜਾ ਕੋਈ ਰੀਅਲੀ ਡਿਫਰੈਂਸ ਮੇਕ ਕਰਦੀ ਹੈ ਰੋਡ ਦੇ ਦੌਰਾਨ।
ਹੂੰ।
ਤੇ ਤੁਸੀਂ ਵੇਖ ਸਕਦੇ ਜੇ ਕਿ ਮੈਂ ਹਮੇਸ਼ਾ ਹੀ ਇਹੀ ਕਹਿੰਦਾ ਹੁੰਦਾ ਵਾਂ ਕਿ ਆਪਾਂ ਕੀ ਕਰ ਸਕਦੇ ਹਾਂ, ਸਰਕਾਰ ਨੇ ਜੋ ਕਰਨਾ ਕਰਨਾ ਹੀ ਹੈ, ਆਪਾਂ ਕੀ ਕਰ ਸਕਦੇ ਹਾਂ। ਤੇ ਅਸੀਂ ਇਹ ਸੇਵਾ ਲੈ ਕੇ ਆਂਦੀ ਆ, ਅਸੀਂ ਸਟਾਰਟ ਕੀਤੀ ਆ, ਇਹ ਲੋਕਾਂ ਵੱਲੋਂ ਆ ਤੇ ਲੋਕਾਂ ਲਈ ਹੈਗੀ ਆ।
ਕਿੰਨੀਆਂ ਗੱਡੀਆਂ ਇਸ ਟਾਈਮ ਪ੍ਰੋਜੈਕਟ ਦੇ ਵਿੱਚ ਤੇ ਕਿਹੜੇ ਜ਼ਿਲ੍ਹੇ ਦੇ ਵਿੱਚ ਇਹ ਸਰਵਿਸ ਚੱਲ ਰਹੀ ਆ?
ਇਸ ਟਾਈਮ ਦੇ ਵਿੱਚ ਸਾਡੇ ਕੋਲ ਅੱਠ ਗੱਡੀਆਂ ਹੈਗੀਆਂ ਵਾ, ਜਿਨ੍ਹਾਂ ਦੇ ਵਿੱਚ recovery van, ambulances, rescue vans, J C Bs ਤੇ ਹੋਰ ਵੀ ਇਦਾਂ ਦੀਆਂ ਵਹੀਕਲਸ ਜਿਹੜੀਆਂ ਅਸੀਂ ਐਡ ਕੀਤੀਆਂ ਵਾ।
ਇਹ ਇਹ, ਅ, ਮਤਲਬ ਪੰਜਾਬ ਵਾਸੀਆਂ ਦਾ ਉਪਰਾਲਾ ਕਿ ਜਾਂ ਤੁਸੀਂ ਬਾਹਰ ਤੋਂ ਆਏ ਹੋ ਫੋਰਨ ਤੋਂ?
ਹਾਂਜੀ, ਹਾਂ, ਮੈਨੂੰ ਬਾਹਰ ਆਏ ਪਹੁੰਚੇ ਨੂੰ ਕੋਈ ਸਤਾਈ ਕੁ ਸਾਲ ਹੈਗੇ ਆ, ਤੇ ਅਸੀਂ ਚਾਹੁੰਦੇ ਹਾਂ ਕਿ ਕੁਛ ਜਿੱਦਾਂ ਦੀਆਂ ਸੇਵਾ ਬਾਹਰ ਹੈਗੀਆਂ ਵਾ ਅਮਰੀਕਾ ਦੇ ਵਿੱਚ, ਜਿਹੜੇ ਨੰਬਰ ਨੌਂ ਇੱਕ ਇੱਕ ਚੇਤਾ ਹੋਊਗਾ ਲੋਕਾਂ ਨੂੰ, ਤੇ ਉਸੇ ਵੇਲੇ ਤਿੰਨ ਮਿੰਟ ਦੇ ਵਿੱਚ ਸੇਵਾ ਉਪਲਬਧ ਹੁੰਦੀ ਹੈ ਉਹਨਾਂ ਨੂੰ, ਤੇ ਉੱਦਾਂ ਦੀਆਂ ਸੇਮ ਸੇਵਾ ਇੱਥੇ ਕਾਪੀ ਕੀਤੀਆਂ ਜਾਣ ਜਿਹੜੀਆਂ ਸਕਸੈਸਫੁਲ ਹੈਗੀਆਂ ਅਬਰੋਡ। ਤੇ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਦੀਆਂ ਸੇਵਾ ਇੱਥੇ ਪੰਜਾਬ ਦੇ ਵਿੱਚ ਵੀ ਹੋਣ ਕਿ ਜਿਹੜੀਆਂ ਲੋਕਾਂ ਦੀ ਅਸਲੀ ਮਦਦ ਕਰ ਸਕਦੀਆਂ ਵਾ, ਕਿ ਸੱਚੀ ਲੰਗਰ ਲੱਗਾ ਵਾ ਤੇ ਉਹਨਾਂ ਦੀ ਹੈਲਪ ਕਰਦੇ ਆ ਐਮਰਜੈਂਸੀ ਦੇ ਦੌਰਾਨ।
ਤੇ ਅ, ਜਿਸ ਤਰ੍ਹਾਂ ਸੜਕ ਤੋਂ ਅ, ਜਿਹੜਾ ਐਕਸੀਡੈਂਟ ਤੋਂ ਇਲਾਵਾ, ਸੜਕ ਐਕਸੀਡੈਂਟ ਜਿੱਦਾਂ ਹੋ ਜਾਂਦਾ, ਇਸ ਤੋਂ ਇਲਾਵਾ ਜਿੱਦਾਂ ਕੋਈ ਬਿਲਡਿੰਗ ਡਿੱਗ ਪੈਂਦੀ ਜਾਂ ਬੋਰਵੈਲ ਦੇ ਵਿੱਚ ਕੋਈ ਬੱਚਾ ਡਿੱਗ ਪੈਂਦਾ, ਉਹਦੇ ਬਾਰੇ ਵੀ ਕੋਈ ਹੈਗੀ ਆ ਸਰਵਿਸ?
ਹਾਂਜੀ, ਅਸੀਂ ਸਪੈਸ਼ਲੀ ਜਦੋਂ ਕੋਈ ਮਲਬੇ ਦੇ ਵਿੱਚ ਕੋਈ ਥੱਲੇ ਡਿੱਗਦਾ ਆ, ਅਸੀਂ ਸਪੈਸ਼ਲੀ ਰੈਸਕਿਊ ਆਪਰੇਸ਼ਨ ਕਰਦੇ ਹੈਗੇ ਆ। ਸਾਡੇ ਕੋਲ ਹਾਰਨੈਸਸ, ਜੀਸੀਬੀ ਅਵੇਲੇਬਲ ਹੈਗੇ ਆ। ਤੇ ਜਿਹੜੀ ਤੁਸੀਂ ਗੱਲ ਕਰਦੇ ਜੇ ਕੋਈ ਬੋਰ 'ਚ ਡਿੱਗ ਪੈਂਦਾ ਨਿਆਣਾ, ਤੁਸੀਂ ਵੇਖਿਆ ਹੋਣਾ ਕਿ ਫਤਿਹਵੀਰ ਸਿੰਘ ਇੱਕ ਕੇਸ ਆਇਆ ਸੀਗਾ ਪੰਜਾਬ ਦੇ ਵਿੱਚ, ਜਿਹੜਾ ਤਿੰਨ ਦਿਨ ਜਿਹੜਾ ਨਿਆਣਾ ਥੱਲੇ ਰਿਹਾ ਬੋਰ ਦੇ ਵਿੱਚ। ਅਸੀਂ ਇਦਾਂ ਦੀ ਟੈਕਨੋਲੋਜੀ ਲੈ ਕੇ ਆਂਦੀ ਹੈ ਕਿ ਆਇਡੈਂਟੀਫਾਈ ਕੀਤਾ ਜਾਵੇ, ਕੈਮਰਾਸ ਲੈ ਕੇ ਆਂਦੇ, ਟ੍ਰੇਸਰਸ ਲੈ ਕੇ ਆਂਦੇ ਕਿ ਇਦਾਂ ਦਾ ਕੋਈ ਹੋਰ ਵੀ ਆਪਰੇਸ਼ਨ ਪੰਜਾਬ ਦੇ ਵਿੱਚ ਜਿਹੜਾ ਹੋ ਰਿਹਾ ਵਾ, ਅਸੀਂ ਕਿੱਦਾਂ ਮਦਦ ਕਰ ਸਕਦੇ, ਕਿ ਜਿਹੜੀ ਟੈਕਨੋਲੋਜੀ ਬਾਹਰ ਯੂਜ਼ ਹੋ ਰਹੀ ਹੈ ਅਮਰੀਕਾ ਦੇ ਵਿੱਚ ਜਾਂ ਅਬਰੋਡ, ਅਸੀਂ ਇਹਨੂੰ ਪੰਜਾਬ ਤੇ ਲੈ ਕੇ ਆਈਏ ਤੇ ਇਹਨੂੰ ਪੰਜਾਬ ਨੂੰ ਹੋਰ ਵੀ ਵਧਾਈਏ ਤੇ ਇਹਦੇ ਵਿੱਚ ਕੰਮ ਕਰੀਏ, ਜਿਹੜਾ ਐਮਰਜੈਂਸੀ ਸਰਵਿਸ ਦੇ ਵਿੱਚ ਵੀ ਕੰਮ ਕਰਦੇ ਪਏ ਹਾਂ।
ਫਿਲਹਾਲ ਜਿਹੜੀ ਉਹ ਤਰਨ ਤਾਰਨ ਦੇ ਵਿੱਚ ਹੀ ਆ?
ਨਹੀਂ, ਇਸ ਟਾਈਮ ਤੇ ਤੁਸੀਂ ਅਸੀਂ ਕਵਰ ਕਰਦੇ ਪਏ ਹਾਂ ਪੰਜਾਹ ਕਿਲੋਮੀਟਰ, ਜਿਹਦੇ ਵਿੱਚ ਤਰਨ ਤਾਰਨ ਤੇ ਅੰਮ੍ਰਿਤਸਰ ਡਿਸਟ੍ਰਿਕਟ ਆ ਰਹੀ ਹੈ ਜੀ।
ਹੂੰ ਪੰਜਾਹ ਕਿਲੋਮੀਟਰ ਦੇ ਵਿੱਚ ਵਿੱਚ।
ਹਾਂਜੀ,
ਕੁਝ ਕਹਿਣਾ ਚਾਹੁੰਦੇ ਹੋ?
ਬਸ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਿੱਦਾਂ ਦਾ ਲੰਗਰ ਅਸੀਂ ਸਟਾਰਟ ਕੀਤਾ ਆ, ਜਿਹੜੀ ਲੋਕਾਂ ਦੀ ਮਦਦ ਹੋ ਰਹੀ ਆ, ਤੇ ਤੁਸੀਂ ਵੇਖ ਸਕਦੇ ਜੇ ਕਿ ਰੋਜ਼ ਹੀ ਐਕਸੀਡੈਂਟ ਦੇ ਦੌਰਾਨ ਬਹੁਤ ਜ਼ਿਆਦੀਆਂ ਦੁਰਘਟਨਾ ਹੋ ਰਹੀਆਂ ਵਾ।
ਹੂੰ।
ਤੇ ਵੇਖੋਗੇ ਤੁਸੀਂ ਜੋ ਨਿਊਜ਼ਪੇਪਰ ਪੜ੍ਹੋਗੇ, ਤੁਸੀਂ ਟੀਵੀ ਚੈਨਲ ਵੇਖੋਗੇ, ਤੇ ਜਿਹੜੀ ਲਾਈਫਲਾਈਨ ਰੈਸਕਿਊ ਵਿੱਚ ਤੁਸੀਂ ਸਾਡਾ ਨਾਂ ਜ਼ਰੂਰ ਵੇਖੋਗੇ ਤੁਸੀਂ ਫਿਊਚਰ ਦੇ ਵਿੱਚ ਕਿ ਐਕਸੀਡੈਂਟ ਜ਼ਰੂਰ ਹੋਏ ਆ ਤੇ ਆਪਣੀਆਂ ਸੇਵਾ ਕਰਕੇ ਥੋੜ੍ਹੀਆਂ ਜਾਨਾਂ ਬਚ ਗਈਆਂ ਵਾਂ। ਤੇ ਮੈਂ ਆਲਸੋ ਚਾਹੁੰਦਾ ਵਾਂ ਕਿ ਡਰੱਗ ਇੱਕ ਬਹੁਤ ਵੱਡਾ ਉਪਰਾਲਾ ਹੋਰ ਵੀ ਕਰਦੇ ਪਏ ਆ, ਜਿੱਦਾਂ ਪੰਜਾਬ ਦੇ ਵਿੱਚ ਡਰੱਗ ਬਹੁਤ ਜ਼ਿਆਦਾ ਹੈਗਾ ਵਾ। ਅਸੀਂ ਇੱਕ ਨਵੀਂ ਦਵਾਈ ਲੈ ਕੇ ਆਂਦੀ, ਉਹਦਾ ਹੈਗਾ ਵਾ ਡਰੱਗ ਦਾ ਨਾਂ ਹੈਗਾ ਨਾਰਕੈਨ। ਉਹ ਹੈਲਪ ਕਰਦੀ ਹੈ ਡਰੱਗ ਓਵਰਡੋਸ ਲਈ। ਤੇ ਉਹ ਕਿੱਦਾਂ ਹੈਲਪ ਕਰਦੀ ਹੈ? ਜਿੱਦਾਂ ਵੀ ਕਿਸੇ ਨੇ ਫੀਮ ਦਾ ਜਾਂ ਜ਼ਿਆਦਾ ਖਾ ਲਈ ਜਾਂ ਕੋਕੇਨ ਜਾਂ ਹੈਰੋਇਨ ਜਾਂ ਮੈਥ ਜਾਂ ਕੋਈ ਵੀ ਇੱਦਾਂ ਦਾ ਟ੍ਰੈਂਕੁਲਾਈਜ਼ਰ ਕੋਈ ਲਾਇਆ ਹੈਗਾ ਵਾ, ਤੇ ਉਹ ਹੈਲਪ ਕਰ ਸਕਦੀ ਵਿਕਟਮ ਨੂੰ ਰਿਵਾਈਵ ਕਰਨ ਲਈ ਵਿਦਇਨ ਮਿੰਟਸ, ਕਿ ਉਹਨੂੰ ਬੰਦੇ ਨੂੰ ਵਾਪਸ ਲੈ ਆਊਗੀ।